ਆਮ ਆਦਮੀ ਪਾਰਟੀ ਦੀ ਮਹਿਲਾ ਆਗੂ, ਜਿਸ ਦੇ ਉੱਪਰ ਨੌਕਰੀ ਦੇਣ ਦੇ ਬਦਲੇ ਨਜਾਇਜ਼ ਵਸੂਲੀ, ਜੋ ਪੰਜਾਬ ਪੁਲਿਸ ਨੇ ਕੇਸ ਦਰਜ ਕੀਤਾ ਹੈ ਉਸ ਮਹਿਲਾ ਦੇ ਖਿਲਾਫ, ਜਿਸ ਨੇ ਇੱਕ ਨੌਕਰੀ ਦੇਣ ਦੇ ਬਦਲੇ ਜੋ ਨਕਦੀ ਲਈ ਏ, ਜਦੋਂ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਨੌਕਰੀਆਂ ਬਿਨਾਂ ਸਿਫਾਰਸ਼ ਤੋਂ ਦੇ ਰਹੇ ਹਾਂ, ਪਰ ਅੱਜ ਆਮ ਆਦਮੀ ਪਾਰਟੀ ਦੀ ਇਹ ਵਿਧਾਇਕਾ, ਜਿਸ ਦੇ ਉੱਪਰ ਇਹ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਦੇ ਉੱਪਰ ਹੁਣ ਕੇਸ ਦਰਜ ਹੋਇਆ ਹੈ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਜੋ ਬਹੁਤ ਵੱਡਾ ਢੰਡੋਰਾ ਪਿੱਟਿਆ ਜਾ ਰਿਹਾ ਹੈ। ਪੰਜਾਬ ਵਿੱਚ ਜੋ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਵੱਡੇ ਵੱਡੇ ਬੋਰਡ ਲਾਏ ਜਾ ਰਹੇ ਨੇ ਕਿ ਬਿਨਾਂ ਸਿਫਾਰਸ਼ ਤੋਂ ਨੌਕਰੀ ਦਿੱਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਅੱਜ ਵੱਡੇ ਖੁਲਾਸੇ ਹੋ ਗਏ ਨੇ। ਇੱਕ ਆਮ ਆਦਮੀ ਪਾਰਟੀ ਦੀ ਜੋ ਸੀਨੀਅਰ ਲੀਡਰ, ਜਿਸ ਨੇ ਇੱਕ ਨੌਕਰੀ ਦੇ ਬਦਲੇ ਕੁਝ ਨਜਾਇਜ਼ ਵਸੂਲੀ ਕੀਤੀ ਹੈ, ਜਿਹੜੇ ਕਿ ਉਹ ਨੌਕਰੀ ਲੈਣ ਵਾਲੇ ਉਸ ਸ਼ਖਸ ਦੇ ਕੋਲੋਂ ਮਹੀਨਾਵਾਰ ਇਹ ਜੋ ਤਨਖਾਹ ਦੇ ਵਿੱਚੋਂ ਪੈਸੇ ਲੈਣ ਦੀ ਗੱਲ ਕਬੂਲੀ ਗਈ ਹੈ, ਜਿਸ ਦੇ ਉੱਪਰ ਅੱਜ ਕੇਸ ਦਰਜ ਹੋਇਆ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਇਹ ਤਤਕਾਲੀ ਜ਼ਿਲ੍ਹਾ ਪ੍ਰਧਾਨ ਅਤੇ ਮੌਜੂਦਾ ਸਰਪੰਚ ਸਤਵੀਰ ਕੌਰ ਦੇ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਜੋ ਡਰਾਈਵਰ ਦੀ ਨੌਕਰੀ ਦਿਵਾਉਣ ਦੇ ਬਦਲੇ ਉਸ ਦੀ ਮਹੀਨਾਵਾਰ ਤਨਖਾਹ ਦੇ ਵਿੱਚੋਂ ਹਿੱਸਾ ਲੈਣ ਦਾ ਦੋਸ਼ ਲੱਗਿਆ ਹੈ, ਜੋ ਉਸਨੇ ਇੱਕ ਡਰਾਈਵਰ ਨੂੰ ਸਰਕਾਰੀ ਨੌਕਰੀ ਡਰਾਈਵਰੀ ਦੀ ਦਵਾਈ ਤੇ ਉਸ ਕੋਲੋਂ ਮਹੀਨੇ ਦੇ ਵਿੱਚੋਂ ਜੋ ਤਨਖਾਹ ਮਿਲੇਗੀ, ਉਸ ਦੇ ਵਿੱਚੋਂ ਉਹ ਆਪਣਾ ਹਿੱਸਾ ਲੈਂਦੀ ਰਹੇਗੀ। ਸੋ ਉਸਨੇ ਵਿਜੀਲੈਂਸ ਨੂੰ ਇਸ ਦੀ ਦਰਖਾਸਤ ਦਿੱਤੀ ਤੇ ਵਿਜੀਲੈਂਸ ਨੇ ਅੱਜ ਉਸ ਨੂੰ ਕਾਬੂ ਕੀਤਾ। ਭ੍ਰਿਸ਼ਟਾਚਾਰ ਦੇ ਤਹਿਤ ਉਸ ਦੇ ਉੱਪਰ ਮਾਮਲਾ ਦਰਜ ਹੋਇਆ ਹੈ। ਜਾਣਕਾਰੀ ਦੇ ਅਨੁਸਾਰ ਸ਼ਿਕਾਇਤਕਰਤਾ ਜਤਿੰਦਰ ਸਿੰਘ, ਜੋ ਕਿ ਪਿੰਡ ਭਵਾਨੀਗੜ੍ਹ ਤਲਵੰਡੀ ਸਾਬੋ ਬਠਿੰਡਾ ਦਾ ਰਹਿਣ ਵਾਲਾ ਹੈ, ਉਸਨੇ 2023 ਵਿੱਚ ਵਿਜੀਲੈਂਸ ਬਿਊਰੋ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਸੀ। ਜਤਿੰਦਰ ਸਿੰਘ ਨੂੰ 24 ਜੁਲਾਈ 2023 ਨੂੰ ਪੰਜਾਬ ਰਾਜ ਜੰਗਲਾਤ ਵਿਕਾਸ ਨਿਗਮ ਵਿੱਚ ਆਊਟਸੋਰਸਿੰਗ ਅਧੀਨ ਡਰਾਈਵਰ ਵਜੋਂ ਨਿਯੁਕਤ ਕੀਤਾ ਗਿਆ ਸੀ। ਉਸ ਨੂੰ ਨਿਗਮ ਦੇ ਚੇਅਰਮੈਨ ਰਕੇਸ਼ ਪੁਰੀ ਨੂੰ ਸੌਂਪਿਆ ਗਿਆ ਸੀ। ਸ਼ਿਕਾਇਤ ਵਿੱਚ ਦੋਸ਼ ਲਗਾਇਆ ਗਿਆ ਕਿ ਸਤਵੀਰ ਕੌਰ ਅਤੇ ਰਕੇਸ਼ ਪੁਰੀ ਨੇ ਜਤਿੰਦਰ ਸਿੰਘ ਤੋਂ ਕਥਿਤ ਤੌਰ ਤੇ 10,000 ਰੁਪਏ ਪ੍ਰਤੀ ਮਹੀਨਾ ਦੀ ਮੰਗ ਕੀਤੀ। ਬਾਅਦ ਵਿੱਚ ਉਸ ਨੂੰ ਰੱਖਣ ਦੀ ਸ਼ਰਤ ਵਜੋਂ ਇਹ ਰਕਮ 8500 ਰੁਪਏ ਪ੍ਰਤੀ ਮਹੀਨਾ ਕਰ ਦਿੱਤੀ ਗਈ ਤੈਅ। ਦੋਸ਼ ਹੈ ਕਿ 2 ਮਹੀਨਿਆਂ ਦੀ ਤਨਖਾਹ ਵਿੱਚੋਂ 10,000 ਕਿਸ਼ਤ ਵਜੋਂ ਲੈ ਵੀ ਗਏ। ਜੋ ਜਤਿੰਦਰ ਸਿੰਘ ਤੇ ਉਸਦੇ ਮਾਪਿਆਂ ਨੇ ਹੋਰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਉਸ ਨੂੰ ਅਕਤੂਬਰ 2023 ਤੋਂ ਬਾਅਦ ਨੌਕਰੀ ਦੇ ਵਿੱਚੋਂ ਕੱਢ ਦਿੱਤਾ ਗਿਆ, ਜੋ ਆਊਟਸੋਰਸਿੰਗ ਠੇਕੇ ਦੇ ਇਹ ਨੌਕਰੀ ਦੀ ਸ਼ੀਟ ਜਿਹੜੀ ਦਿੱਤੀ ਗਈ ਸੀ। ਸ਼ਿਕਾਇਤ ਦੀ ਜਾਂਚ ਦੇ ਦੌਰਾਨ ਜਤਿੰਦਰ ਸਿੰਘ ਨੇ ਵਿਜੀਲੈਂਸ ਬਿਊਰੋ ਨੂੰ 11 ਆਡੀਓ ਅਤੇ ਵੀਡੀਓ ਰਿਕਾਰਡਿੰਗ ਸੌਂਪੀਆਂ। ਇਹਨਾਂ ਰਿਕਾਰਡਿੰਗਾਂ ਦੀਆਂ ਟਰਾਂਸਕ੍ਰਿਪਟਾਂ ਸ਼ਿਕਾਇਤਕਰਤਾ ਦੀ ਮੌਜੂਦਗੀ ਵਿੱਚ ਤਿਆਰ ਕੀਤੀਆਂ ਗਈਆਂ ਸਨ। ਜਾਂਚ ਵਿੱਚ ਸਾਹਮਣੇ ਆਇਆ ਕਿ ਗੱਲਬਾਤ ਦੇ ਦੌਰਾਨ ਸਤਵੀਰ ਕੌਰ ਨੇ ਪ੍ਰਤੀ ਮਹੀਨਾ 8500 ਰੁਪਏ ਪ੍ਰਾਪਤ ਕਰਨ ਦੀ ਗੱਲ ਸਵੀਕਾਰ ਕੀਤੀ ਤੇ ਇਹ ਵੀ ਮੰਨਿਆ ਕਿ 10,000 ਪਹਿਲਾਂ ਹੀ ਲਏ ਜਾ ਚੁੱਕੇ ਹਨ। ਰਿਕਾਰਡਿੰਗ ਵਿੱਚ ਚੇਅਰਮੈਨ ਰਕੇਸ਼ ਪੁਰੀ ਨਾਲ ਗੱਲਬਾਤ ਵੀ ਸ਼ਾਮਲ ਹੈ, ਜਿਸ ਵਿੱਚ ਉਹ ਨੌਕਰੀਆਂ ਅਤੇ ਪੈਸੇ ਬਾਰੇ ਚਰਚਾ ਕਰਦੇ ਸੁਣੇ ਜਾ ਰਹੇ ਹਨ। ਇੱਕ ਰਿਕਾਰਡਿੰਗ ਵਿੱਚ ਪੁਰੀ ਨੇ ਇਹ ਕਹਿੰਦੇ ਹੋਏ ਸੁਣਿਆ ਜਾ ਸਕਦਾ ਹੈ ਕਿ ਇਹ ਵਿਵਸਥਾ ਅੱਗੇ ਨਹੀਂ ਚੱਲ ਸਕਦੀ, ਕਿਉਂਕਿ ਜਦੋਂ ਉਸ ਨੂੰ ਨੌਕਰੀ ਦਵਾਈ ਗਈ, ਉਸ ਕੋਲੋਂ ਮਹੀਨਾ 10,000 ਰੁਪਏ ਜੋ ਤਨਖਾਹ ਵਿੱਚੋਂ ਲੈਣ ਦੀ ਗੱਲ ਕਬੂਲੀ ਗਈ। ਵਿਜੀਲੈਂਸ ਬਿਊਰੋ ਦੀ ਜਾਂਚ ਨੇ ਪਹਿਲੀ ਨਜ਼ਰੇ ਇਹ ਸਾਬਤ ਕੀਤਾ ਕਿ ਸਤਵੀਰ ਕੌਰ ਨੇ ਆਪਣੇ ਰਾਜਨੀਤਿਕ ਪ੍ਰਭਾਵ ਅਤੇ ਰਕੇਸ਼ ਪੁਰੀ ਨਾਲ ਸੰਬੰਧਾਂ ਦੀ ਵਰਤੋਂ ਕਰਦਿਆਂ ਹੋਇਆਂ ਨੌਕਰੀ ਹਾਸਲ ਕਰਨ ਦੇ ਬਦਲੇ ਗੈਰ ਕਾਨੂੰਨੀ ਪੈਸੇ ਦੀ ਮੰਗ ਕੀਤੀ ਸੀ। ਇਸ ਆਧਾਰ ਤੇ ਸਤਵੀਰ ਕੌਰ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ 1988 ਦੀ ਧਾਰਾ 7A ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਜਾਂਚ ਵਿੱਚ ਰਕੇਸ਼ ਪੁਰੀ ਦੀ ਭੂਮਿਕਾ ਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਕੋਈ ਹੋਰ ਅਧਿਕਾਰੀ ਵੀ ਜਾਂ ਕਰਮਚਾਰੀ ਇਸ ਵਿੱਚ ਸ਼ਾਮਲ ਪਾਇਆ ਗਿਆ ਤਾਂ ਉਹਨਾਂ ਦੇ ਵਿਰੁੱਧ ਵੀ ਜੋ ਕੇਸ ਦਰਜ ਕੀਤਾ ਜਾਵੇਗਾ। ਜੋ ਆਮ ਆਦਮੀ ਪਾਰਟੀ ਦੀ ਇਹ ਸੀਨੀਅਰ ਲੀਡਰ, ਜਿਸ ਦੇ ਉੱਪਰ ਭ੍ਰਿਸ਼ਟਾਚਾਰ ਰੋਕੂ ਤਹਿਤ ਮਾਮਲਾ ਦਰਜ ਹੋਇਆ, ਜੋ ਨੌਕਰੀ ਦੇਣ ਦੇ ਬਦਲੇ ਉਸਨੇ ਮਹੀਨਾਵਾਰ ਤਨਖਾਹ ਲੈਣੀ ਸ਼ੁਰੂ ਕੀਤੀ।